ਤਲਵਾੜੇ ਤੋਂ ਜਾਂਦੇ ਹੋਏ ਟੁਵਾਰਡ ਹਿਮਾਚਲ ਵਾਲੇ ਪਾਸੇ ਨੂੰ ਰਾਮਗੜ੍ਹ ਸਟੇਸ਼ਨ ਦੇ ਲਾਗੇ ਇੱਕ ਰੇਲਵੇ ਸਟੇਸ਼ਨ ਜਿਹੜਾ ਬਣ ਰਿਹਾ, ਉਹਦੇ ਨਜ਼ਦੀਕ ਜਿਹੜਾ ਇੱਕ ਤੁਹਾਨੂੰ ਪ੍ਰਾਪਰਟੀ ਦਿਖਾਉਣ ਜਾ ਰਿਹਾ, ਜਿਹੜੀ ਮੇਨ ਰੋਡ ਤੋਂ ਲਗਭਗ 100 ਮੀਟਰ ਦੇ ਡਿਸਟੈਂਸ ਤੇ ਹੈ। 12 ਮਰਲੇ ਦੇ ਵਿੱਚ ਇਹ ਪ੍ਰਾਪਰਟੀ ਹੈ, 2 BHK set ਹੈ। ਆਓ ਤੁਸੀਂ ਦਿਖਾਵਾਂ ਤੁਹਾਨੂੰ। ਆਊਟਸਾਈਡ ਇੱਕ ਜਿਹੜੀ ਟਾਇਲਟ ਦਿੱਤੀ ਹੈ, ਸ਼ੈੱਡ ਦਿੱਤੀ ਹੈ ਗੱਡੀਆਂ ਖੜੀਆਂ ਕਰਨ ਵਾਸਤੇ ਤੇ ਕਾਫੀ ਵਾਈਡ ਜਿਹੜਾ ਏਰੀਆ ਦਿੱਤਾ। ਬੈਕਯਾਰਡ ਵਾਸਤੇ ਵੀ ਰਸਤਾ ਦਿੱਤਾ ਹੈ। ਇਹ ਫਰੰਟ ਦੇ ਵਿੱਚ ਬਰਾਮਦਾ ਦਿੱਤਾ ਹੈ। First kitchen, a bedroom, first bedroom with attached washroom, second bedroom with store। Coffee wide ਜਿਹੜਾ ਇਹਦੇ ਸਟੋਰ ਤੇ ਬੈਡਰੂਮ ਦਿੱਤਾ ਗਿਆ। ਇਸ ਪ੍ਰਾਪਰਟੀ ਦੀ 12 ਮਰਲੇ ਦੀ ਜਿਹੜੀ ਕੀਮਤ ਹੈ, ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤੀ ਜਾਊਗੀ। ਜਿਹੜੇ ਮੇਰੇ ਵੀਰ ਇੰਟਰਸਟ ਹੈ, ਥੱਲੇ ਦਿੱਤੇ ਨੰਬਰ ਤੇ ਮੇਰੇ ਨਾਲ ਕੰਟੈਕਟ ਕਰਨ। ਧੰਨਵਾਦ ਜੀ।